ਸੰਗਤ ਜੀ, M M K ਵਾਲੀ ਨਹਿਰ ਜੋ ਕਿ ਸੂਆ ਗਾ, ਉਹ ਟੁੱਟ ਗਿਆ। ਦੇਖੋ ਵਾਹਣਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਜਾ ਵੜਿਆ, ਕਿੰਨਾ ਨੁਕਸਾਨ ਵਾਲੀ ਗੱਲ ਹੈ। ਦੇਖੋ ਯਾਰ, ਇਹ ਨਹਿਰਾਂ ਬਣਾਉਂਦੇ ਨੇ, ਚੰਗੀ ਤਰ੍ਹਾਂ ਬਣਾਈਆਂ ਜਾਣ ਅਤੇ ਇੱਦਾਂ ਫਿਰ ਉਹ ਟੁੱਟਣ ਦਾ ਕਾਰਨ ਹੀ ਨਾ ਬਣਨ, ਠੀਕ ਹੈ ਨਾ? ਅਤੇ ਇਹ ਚੰਗੀ ਤਰ੍ਹਾਂ ਨਹਿਰਾਂ ਜਾਂ ਸੂਏ ਬਣਾਉਣੇ ਚਾਹੀਦੇ ਆ, ਜੋ ਕਿ ਇਹ ਫਿਰ ਕਿਸਾਨਾਂ ਨੂੰ ਨੁਕਸਾਨ ਨਾ ਹੋਵੇ। ਅਤੇ ਹੁਣ ਜ਼ਮੀਨਾਂ ਦੇ ਵਿੱਚ ਪਾਣੀ ਜਾ ਵੜਿਆ, ਉਹਨਾਂ ਦਾ ਕੀ ਹਾਲ ਹੋ ਸਕਦਾ ਗਾ? ਆਹ ਦੇਖੋ ਕਿੰਨਾ ਕਿੰਨਾ ਪਾਣੀ ਆ ਬਈ, ਸਾਰਾ ਸੂਏ ਦਾ ਪਾਣੀ ਖੇਤਾਂ ਦੇ ਵਿੱਚ ਜਾ ਰਿਹਾ। ਸਰਕਾਰ ਨੂੰ ਇਹ ਅਪੀਲ ਆ ਵੀ ਜੋ ਖੇਤਾਂ ਨੂੰ ਨਹਿਰਾਂ ਜਾਂਦੀਆਂ ਜਾਂ ਸੂਏ ਜਾਂਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਬਣਾਇਆ ਜਾਵੇ, ਜੋ ਕਿ ਇਹ ਟੁੱਟਣ ਦਾ ਕਾਰਨ ਨਾ ਬਣਨ ਅਤੇ ਕਿਸਾਨ ਦਾ ਨੁਕਸਾਨ ਨਾ ਹੋਵੇ, ਜੋ ਕਿ ਜ਼ਮੀਨ ਦੇ ਵਿੱਚ ਕੋਈ ਫਸਲ ਬੀਜੀ ਆ ਜਾਂ ਮਤਲਬ ਕਿ ਬੀਜਣੀ ਹੈ, ਠੀਕ ਹੈ ਨਾ? ਜਦੋਂ ਫਿਰ ਇਹ ਪਾਣੀ ਸਾਰਾ ਖੇਤਾਂ ਦੇ ਵਿੱਚ ਵੜ ਜਾਂਦਾ ਤਾਂ ਬਹੁਤ ਭਾਰੀ ਨੁਕਸਾਨ ਹੁੰਦਾ ਗਾ। ਇਸੇ ਕਰਕੇ ਸਰਕਾਰ ਨੂੰ ਅਪੀਲ ਆ, ਇਹ ਚੰਗੀ ਤਰ੍ਹਾਂ ਨਹਿਰਾਂ ਸੂਏ ਬਣਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।